ਕਲੈਪਿੰਗ, ਕਲੈਪਿੰਗ ਕਰੋ ਸਾਰੇ ਬੱਚੇ।
ਇੱਕ ਵਾਰੀ ਉਹਦਾ, ਇੱਕ ਵਾਰੀ ਉਹਦਾ।
ਸਰ, ਢੋਲ ਵਜਵਾ ਦੀ ਹੁਣ ਨਾਲ।
ਮੈਂ 2 ਮਿੰਟ ਖੜ੍ਹ ਜਾਓ, ਮੈਂ ਵਜਾਉਣਾ ਜੀ, ਵਜਾਉਣਾ, ਵਜਾਉਣਾ।
ਇਹਨਾਂ ਦੇ ਟਿੱਕੇ ਤਾਂ ਲਾਏ ਨਹੀਂ।
ਮੇਰਾ ਨਾਮ ਸਪਨਾ ਹੈ।
ਤੁਸੀਂ ਮੈਡਮ ਕਿਹੜੇ ਸਬਜੈਕਟ ਦੇ ਟੀਚਰ ਹੈਗੇ?
ਇਹਨਾਂ ਨੂੰ ਮੈਂ ਇੰਗਲਿਸ਼ ਪੜ੍ਹਾਉਂਦੀ ਹਾਂ, ਵੈਸੇ ਮੈਂ SST ਦੀ ਟੀਚਰ ਹਾਂ।
ਤੇ ਮੈਡਮ, ਇਹ ਬੱਚੇ ਕਲਾਸ ਦੇ ਵਿੱਚ ਕਿੰਨੇ ਕੁ ਇੰਟੈਲੀਜੈਂਟ ਸੀਗੇ ਜੀ?
ਇਹ ਬੱਚੇ ਹੀਰਾ ਹੈ ਮੇਰੇ ਦੋਨੋਂ, ਤੇ ਇਹਨਾਂ ਨੇ ਪ੍ਰੂਫ ਕਰਤਾ ਹੈ। ਅਸੀਂ ਸਾਰਿਆਂ ਨੂੰ, ਸਾਡੇ ਸਾਰੇ ਟੀਚਰਸ ਨੇ ਬਹੁਤ ਮਿਹਨਤ ਕੀਤੀ ਸੀਗੀ ਤੇ ਸਾਨੂੰ ਬਹੁਤ ਉਮੀਦ ਸੀਗੀ ਕਿ ਸਾਡੇ ਬੱਚੇ ਕੁਛ ਨਾ ਕੁਛ ਕਰਨਗੇ ਆਬਵੀਅਸਲੀ, ਤੇ ਇਹਨਾਂ ਨੇ ਦੋਨਾਂ ਨੇ ਸਾਡਾ ਅੱਜ ਮਾਣ ਵਧਾਇਆ, ਸਾਰੇ ਸਕੂਲ ਦਾ, ਪ੍ਰਿੰਸੀਪਲ ਮੈਮ ਦਾ, ਸਭ ਦਾ ਸਾਡਾ ਮਾਣ ਵਧਾਇਆ ਹੈ।
ਤੁਹਾਨੂੰ ਆਸ ਸੀਗੀ ਵੀ ਤੁਹਾਡੇ ਬੱਚੇ ਮੈਰਿਟ 'ਚ ਆਉਣਗੇ?
ਮੈਨੂੰ ਆਸ ਸੀ ਜੀ, ਮੈਨੂੰ ਆਸ ਸੀ, ਪਰ ਸੀਰੀਅਸਲੀ ਮੈਂ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੀ ਹਾਂ ਤੇ ਮੇਰੇ ਬੱਚੇ ਬਹੁਤ ਬਹੁਤ, ਅੱਜ ਮੇਰੇ ਕੋਲ ਵਰਡਸ ਨਹੀਂ ਹੈ, ਅੱਜ ਆਂਸੂ ਨਿਕਲ ਰਹੇ ਹੈ, ਅੱਜ ਵਰਡਸ ਨਹੀਂ ਹੈ ਬੋਲਣ ਲਈ।
ਖੁਸ਼ੀ ਦੇ ਆਂਸੂ ਆ ਗਏ।
Yes, we are very happy. ਸਾਰਾ ਸਟਾਫ, ਅਸੀਂ ਸਾਰੇ, ਸਾਡੇ ਲਈ ਇੱਕ ਬਹੁਤ ਬੜੇ ਮਾਣ ਦੀ ਗੱਲ ਹੈ।
ਤੇ ਜਦੋਂ ਤੁਸੀਂ ਕੱਲ੍ਹ ਸੁਣੀ ਇਹ ਖਬਰ, ਕੱਲ੍ਹ ਰਾਤ ਸ਼ਾਮ ਨੂੰ ਆਈ, ਤੇ ਤੁਹਾਨੂੰ ਫਿਰ ਕਿੰਨੀ ਖੁਸ਼ੀ ਮਹਿਸੂਸ ਹੋਈ?
ਹਾਂਜੀ। ਮੈਨੂੰ ਨੀਂਦ ਨਹੀਂ ਆਈ ਰਾਤੀ।
ਅੱਛਾ, ਤੇ ਤੁਸੀਂ
ਮੈਂ ਸੋਈ ਨਹੀਂ ਤੇ ਇੰਨੀ ਖੁਸ਼ੀ ਹੋਈ ਕਿ ਬਸ ਮੈਂ ਬਾਰ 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 ਬਾਰ, ਮਤਲਬ ਕਿ ਹੱਥ ਪੈਰ ਵੀ ਮੇਰੇ ਉਹ ਹੋ ਗਏ ਸੀਗੇ ਕਿ ਕੀ ਕਰੀਏ, ਇੰਨੀ ਖੁਸ਼ੀ ਸੰਭਾਲੀ ਨਹੀਂ ਜਾ ਰਹੀ ਸੀਗੀ।
ਮੈਡਮ, ਜਿਹੜੇ ਬਾਕੀ ਬੱਚੇ ਹੈ, ਤੁਸੀਂ ਬਾਕੀ ਕਲਾਸ ਦੇ ਬੱਚਿਆਂ ਨੂੰ, ਸਕੂਲ ਦੇ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ ਜੀ?
ਹਾਂਜੀ। ਦੇਖੋ ਜੀ, ਮੈਂ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਦੋ ਬੱਚਿਆਂ ਨੇ ਐਗਜ਼ਾਮਪਲ ਸੈੱਟ ਕੀਤੀ ਹੈ ਆਉਣ ਵਾਲੇ ਬੱਚਿਆਂ ਲਈ ਵੀ ਅਤੇ ਬਾਕੀ ਬੱਚਿਆਂ ਲਈ ਵੀ, ਕਿ ਜੇ ਆਪਾਂ ਮਿਹਨਤ ਕਰਾਂਗੇ, ਮਿਹਨਤ ਦੀ ਕੋਈ ਵੀ, ਇਸਦਾ ਕੋਈ ਵੀ ਸਬਸਟੀਚਿਊਟ ਨਹੀਂ ਹੈ। ਸਖਤ ਇਹ ਦੋਨੋਂ ਬੱਚੇ ਬਹੁਤ ਮਿਹਨਤ ਕਰਨ ਵਾਲੇ ਹੈ, ਹਰ ਟਾਈਮ ਡਿਸਿਪਲਿਨਡ ਰਹਿੰਦੇ ਸੀਗੇ ਅਤੇ ਟੀਚਰਸ ਦਾ ਕਹਿਣਾ ਮੰਨਣ ਵਾਲੇ ਅਤੇ ਹਰ ਚੀਜ਼ 'ਚੋਂ ਅੱਛੇ, ਅਤੇ ਅੱਜ ਇਹਨਾਂ ਦੀ ਮਿਹਨਤ ਤੇ ਦੇਖੋ ਦੱਸ ਹੀ ਰਹੀ, ਇਸ ਦੀ ਸਦਕਾ ਹੀ ਬੱਚੇ ਅੱਜ ਅਲੱਗ ਹੋ ਕੇ ਖੜ੍ਹੇ ਹੈ।
ਨਾ ਤੇਰਾ?
ਮੇਰਾ ਨਾਮ ਅਮਰਜੋਤ ਕੌਰ ਹੈ।
ਤੈਨੂੰ ਬੇਟਾ ਐਡੀ ਐਡੀ ਵਧੀਆ ਉਪਲਬਧੀ ਹਾਸਲ ਕੀਤੀ ਹੈ, ਤੈਨੂੰ ਕਿੰਨਾ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਜੀ, ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ।
ਤੇ ਬੇਟਾ, ਵੱਡੇ ਹੋ ਕੇ ਕੀ ਬਣਨਾ ਚਾਹ ਰਹੇ ਹੈ?
ਮੈਂ IAS officer.
ਅੱਛਾ, IAS ਬਣਨਾ ਚਾਹ ਰਹੇ ਹੈ?
ਹਾਂਜੀ।
ਮਤਲਬ ਕਮਾਂਡ ਕਰੇਂਗੇ ਲੋਕਾਂ ਦੇ। ਤੇ ਕਿੰਨਾ ਕੁ ਬੇਟਾ ਪੜ੍ਹਦੀ ਸੀ ਘਰੇ?
ਜੀ, ਆਪਣੀ ਪੂਰੀ ਮਿਹਨਤ ਲਗਾਉਂਦੀ ਸੀ।
ਅੱਛਾ, ਤੈਨੂੰ ਆਸ ਸੀਗੀ ਵੀ ਜਦੋਂ ਪੜ੍ਹਦੀ ਸੀ ਵੀ ਮੇਰੇ ਇੰਨੇ ਵਧੀਆ ਨੰਬਰ ਆ ਜਾਣਗੇ?
ਜੀ, ਮੈਂ ਤਾਂ 95 ਪਲੱਸ ਸਕੋਰ ਕਰਨਾ ਚਾਹੁੰਦੀ ਸੀ, ਬਟ 98.83 ਆ ਗਏ।
ਅੱਛਾ, ਤੇ ਅੱਗੇ ਨੂੰ 10ਵੀਂ ਦੇ ਵਿੱਚ ਹੋਰ ਜ਼ਿਆਦਾ ਮਿਹਨਤ ਕਰੇਂਗੀ?
ਹਾਂਜੀ। ਹਾਂਜੀ, ਇਹ ਤੋਂ ਵੀ ਜ਼ਿਆਦਾ।
ਤੇ ਸਾਡੇ ਸ਼ਹਿਰ ਦਾ, ਸਾਡੇ ਆਪਣੇ ਬੱਚਿਆਂ ਦਾ ਤੇ ਜਿਹੜੇ ਆਪਣੇ ਸਕੂਲ ਦੇ ਬੱਚੇ ਹੈਗੇ, ਸਕੂਲ ਦੇ ਟੀਚਰ ਹੈਗੇ, ਪ੍ਰਿੰਸੀਪਲ ਹੈਗੇ, ਸਕੂਲ ਦਾ ਨਾਂ ਰੋਸ਼ਨ ਕਰੇਂਗੀ?
ਸਕੂਲ ਦਾ। ਜੀ ਹਾਂ।
ਜੀ, ਨੈਨਸੀ।
ਤੁਸੀਂ ਪੁੱਤਰ ਐਡੇ ਵੱਡੀ ਉਪਲਬਧੀ ਹਾਸਲ ਕੀਤੀ ਹੈ, ਤੁਹਾਨੂੰ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ।
ਤੂੰ ਬੇਟਾ ਫਿਰ ਵੱਡਾ ਹੋ ਕੇ ਹੁਣ ਕੀ ਬਣਨਾ ਚਾਹ ਰਿਹਾ?
ਜੀ, ਮੈਂ ਟੀਚਰ ਬਣਨਾ ਚਾਹੁੰਦੀ ਹਾਂ।
ਅੱਛਾ, ਤੈਨੂੰ ਇੰਨਾ ਵਧੀਆ ਲੱਗਦਾ ਟੀਚਰ ਬਣ ਕੇ ਪੜ੍ਹਾਉਣਾ?
ਹਾਂਜੀ। ਹਾਂਜੀ।
ਤੇ ਤੂੰ ਬੇਟਾ ਇੰਨੇ ਵਧੀਆ ਹਾਸਲ ਕੀਤੇ ਹੈ, ਕਿੰਨੇ ਕੁ ਪੜ੍ਹਦੀ ਸੀਗੀ?
ਜੀ, ਬਹੁਤ ਮਿਹਨਤ ਕਰਦੀ ਸੀਗੀ।
ਮਿਹਨਤ ਕਰਦੀ ਸੀਗੀ?
ਹਾਂਜੀ।
ਤੇਰੇ ਡੈਡੀ ਕੀ ਕਰਦੇ ਹੈ?
ਜੀ, ਐਗਰੀਕਲਚਰ ਡਿਪਾਰਟਮੈਂਟ ਵਿੱਚ ਹੈਗੇ ਨੇ।
ਅੱਛਾ, ਤੇ ਮੰਮਾ ਤੇਰੇ?
ਮੰਮਾ ਹਾਊਸ ਵਾਈਫ ਨੇ।
ਤੇ ਤੈਨੂੰ ਪੜ੍ਹਾਈ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਘਰੇ ਆਉਂਦੀ, ਕੰਮ ਕੁੰਮ ਤਾਂ ਨਹੀਂ ਕਰਦੇ ਲਾਉਂਦੇ ਸੀਗੇ?
ਨੋ।
ਤੇ ਤੇਰੇ ਨਾਲ ਦੀ ਜਿਹੜੀ ਕਲਾਸ ਫੈਲੋ ਹੈਗੀਆਂ, ਤੁਸੀਂ ਬੇਟਾ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਆ?
ਜੀ, ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜੇ ਅਸੀਂ ਪੱਕਾ ਇਰਾਦਾ ਕਰ ਲਈਏ ਤਾਂ ਕੁਛ ਵੀ ਅਸੰਭਵ ਨਹੀਂ ਹੈਗਾ। ਅਗਰ ਅਸੀਂ ਮਿਹਨਤ ਕਰੀਏ ਤਾਂ ਸਭ ਕੁਛ ਸੰਭਵ ਹੈਗਾ।
ਤੈਨੂੰ ਲੱਗਦਾ ਬੇਟੇ ਅੱਗੇ ਜਾ ਕੇ 10ਵੀਂ ਦੇ ਵਿੱਚ, ਪਲੱਸ 2 ਦੇ ਵਿੱਚ ਵੀ ਤੇਰੇ ਇੰਨੇ ਵਧੀਆ ਨੰਬਰ ਆਉਣਗੇ ਕਿ ਇਸ ਤੋਂ ਜ਼ਿਆਦਾ ਲੈਣ ਦੀ ਕੋਸ਼ਿਸ਼ ਕਰੇਂਗੀ?
ਹਾਂਜੀ। ਜੀ, ਇਸ ਤੋਂ ਜ਼ਿਆਦਾ ਲੈਣ ਦੀ ਕੋਸ਼ਿਸ਼ ਕਰਾਂਗੀ ਮੈਂ।
ਤੇ ਸਾਰੇ ਸਮੁੱਚਾ ਜਿਹੜਾ ਤੁਹਾਡਾ ਟੀਚਰ ਸਟਾਫ ਹੈਗਾ, ਤੁਸੀਂ ਇਹਨਾਂ ਨੂੰ ਕੀ ਕਹਿਣਾ ਚਾਹ ਰਹੇ ਆ?
ਜੀ, ਮੈਂ ਬਹੁਤ ਸੱਚੇ ਦਿਲ ਨਾਲ ਆਪਣੇ ਟੀਚਰ ਸਾਹਿਬਾਨ ਦਾ ਧੰਨਵਾਦ ਕਰਨਾ ਚਾਹਾਂਗੀ, ਕਿਉਂਕਿ ਅੱਜ ਮੈਂ ਜਿੱਥੇ ਵੀ ਹਾਂ ਇਹਨਾਂ ਦੀ ਬਦੌਲਤ ਹੈਗੀ ਹਾਂ।
ਜੁਗਰਾਜਵੀਰ ਕੌਰ,
ਕਿਹੜਾ ਸਕੂਲ ਹੈ ਮੈਡਮ?
ਸਰਕਾਰੀ ਕੰਨਿਆ senior secondary school, Rajpura town.
Madam, ਤੁਹਾਡੇ ਸਕੂਲ ਦੇ ਬੱਚਿਆਂ ਨੇ ਬਹੁਤ ਵੱਡੀ ਉਪਲਬਧੀ ਹਾਸਲ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਮੈਨੂੰ ਤਾਂ ਮੇਰੇ ਤੋਂ ਖੁਸ਼ੀ ਸਾਂਭੀ ਨਹੀਂ ਜਾ ਰਹੀ। ਮੈਨੂੰ ਜਿਸ ਤਰ੍ਹਾਂ ਹੀ ਕੱਲ੍ਹ ਸ਼ਾਮ ਨੂੰ ਪਤਾ ਚੱਲਿਆ, ਮੈਂ ਤਾਂ ਖੁਸ਼ੀ ਨਾਲ ਬਸ ਬਹੁਤ ਜ਼ਿਆਦਾ ਖੁਸ਼ ਹੋਈ, ਕਿਉਂਕਿ ਮੈਂ ਬਹੁਤ ਚਾਹੁੰਦੀ ਸੀ ਕਿ ਮੇਰੀ ਸਕੂਲ ਦੇ ਬੱਚੇ ਮੈਰਿਟ 'ਚ ਆਉਣ, ਕਿਉਂਕਿ ਪਿਛਲੇ 1-2 ਸਾਲਾਂ ਤੋਂ 1-2 ਨੰਬਰਾਂ ਕਰਕੇ ਕਈ ਵਾਰ ਮੈਰਿਟ 'ਚੋਂ ਰਹਿ ਰਹੇ ਸੀ। ਪਰ ਮੇਰੇ ਸਾਰੇ ਅਧਿਆਪਕਾਂ ਨੇ ਐਤਕੀ ਫੋਕਸ ਕੀਤਾ, ਪੂਰੀ ਮਿਹਨਤ ਕਰਵਾਈ ਅਤੇ ਅਸੀਂ ਇਹ ਮੁਕਾਮ ਹਾਸਿਲ ਕਰ ਹੀ ਲਿਆ।
ਮੈਡਮ, ਤੁਸੀਂ ਇਹਦਾ ਸਿਹਰਾ ਕਿਹਨੂੰ ਬੰਨ੍ਹਣਾ ਚਾਹ ਰਹੇ ਹੋ ਜੀ?
ਇਹਦਾ ਸਿਹਰਾ ਸਾਡੇ ਸਿੱਖਿਆ ਵਿਭਾਗ ਦੀਆਂ ਵਧੀਆ ਸਿੱਖਿਆ ਨੀਤੀਆਂ, ਜਿਵੇਂ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਸਰਦਾਰ ਹਰਜੋਤ ਸਿੰਘ ਜੀ ਬੈਂਸ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਉਹ ਸਕੂਲਾਂ ਵੱਲ ਇੱਕ ਵਿਸ਼ੇਸ਼ ਧਿਆਨ ਦੇ ਰਹੀ ਹੈ ਸਰਕਾਰ, ਪਲੱਸ ਮੇਰੇ ਸਟਾਫ, ਮੇਰਾ ਮਿਹਨਤੀ ਸਟਾਫ ਜਿਹੜਾ ਕਿ ਹਰ ਵਕਤ ਮੇਰੇ ਨਾਲ ਖੜ੍ਹਾ ਰਹਿੰਦਾ ਔਰ ਉਹਨਾਂ ਦੇ ਬਿਨਾਂ ਤਾਂ ਇਹ ਸੰਭਵ ਹੀ ਨਹੀਂ ਸੀ, ਕਿਉਂਕਿ ਕਿਤੇ ਨਾ ਕਿਤੇ ਨੀਤੀਆਂ ਨੂੰ ਲਾਗੂ ਕਰਨ ਵਾਲਾ ਤਾਂ ਮੇਰਾ ਸਟਾਫ ਹੀ ਸੀ।
ਮੈਡਮ, ਅੱਜ ਬੱਚਿਆਂ ਨੂੰ ਤੁਸੀਂ ਇੱਥੇ ਕੀ ਕੀ ਕੋਈ ਪ੍ਰਾਈਜ਼ ਦਿੱਤਾ, ਕੀ ਕੀਤਾ ਜੀ ਬੱਚਿਆਂ ਨੇ ਇਹਨਾਂ ਨੇ?
ਹਾਂ, ਬੱਚਿਆਂ ਨੂੰ ਪ੍ਰਾਈਜ਼ ਦਿੱਤਾ ਗਿਆ, ਟਰੋਫੀਜ਼ ਪਰਸੋਂ ਅਸੀਂ ਦੇਵਾਂਗੇ, ਕਿਉਂਕਿ ਸਾਡੇ ਸਕੂਲ MLA madam ਆ ਰਹੇ ਆ ਕਮਰਿਆਂ ਦੇ ਉਦਘਾਟਨ ਲਈ, ਇਨੋਗ੍ਰੇਸ਼ਨ ਲਈ, ਅਤੇ ਅਸੀਂ ਬੱਚਿਆਂ ਨੂੰ ਪਰਸੋਂ ਵੀ ਸਨਮਾਨਿਤ ਕਰਾਂਗੇ। ਬੱਚਿਆਂ ਨੂੰ ਅੱਜ ਕੈਸ਼ ਪ੍ਰਾਈਜ਼ ਦਿੱਤਾ ਗਿਆ ਅਤੇ ਪ੍ਰਾਈਜ਼ ਵੀ ਦਿੱਤੇ ਗਏ ਹੈ।
ਮੈਡਮ, ਜਿਹੜੇ ਬੱਚੇ ਫਸਟ ਆਏ, ਕੀ ਕੀ ਨਾਂ ਇਹਨਾਂ ਦੇ?
ਫਸਟ ਸਾਡੇ ਸਕੂਲ 'ਚੋਂ ਨੈਨਸੀ ਆਈ ਆ, ਜਿਹਦੇ 99.5, 597 ਨੰਬਰ ਹੈ 600 'ਚੋਂ।
ਮਤਲਬ ਖਾਸੀ ਵੱਡੀ ਉਪਲਬਧੀ ਹੈ ਮੈਡਮ ਇਹ।
ਹਾਂਜੀ, ਬਹੁਤ ਵੱਡੀ ਉਪਲਬਧੀ ਹੈ, ਕਿਉਂਕਿ ਪਟਿਆਲਾ ਜ਼ਿਲ੍ਹੇ 'ਚੋਂ ਮੈਨੂੰ ਲੱਗਦਾ ਸਰਕਾਰੀ ਸਕੂਲਾਂ 'ਚੋਂ ਏਸੀ ਕੁੜੀ ਦਾ ਪਹਿਲਾ ਸਥਾਨ ਹੈ, ਚੌਥਾ ਰੈਂਕ ਹੈ ਇਹਦਾ ਪਟਿਆਲਾ ਜ਼ਿਲ੍ਹੇ 'ਚ ਮੈਰਿਟ 'ਚ।
ਤੇ
ਅਤੇ
ਮੈਡਮ, ਬੱਚਿਆਂ ਨੇ ਐਡੀ ਵੱਡੀ ਉਪਲਬਧੀ ਹਾਸਲ ਕੀਤੀ ਹੈ, ਤੁਸੀਂ ਬੱਚਿਆਂ ਨੂੰ ਕੀ ਸੰਦੇਸ਼ ਦੇਣਾ ਚਾਹ ਰਹੇ ਹੋ, ਸਮੂਹ ਬੱਚਿਆਂ ਨੂੰ ਤੇ ਇਸ ਬੱਚੇ ਨੂੰ ਖਾਸ ਤੌਰ 'ਤੇ?
ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਦਿੱਤਾ ਇਹਨਾਂ ਬੱਚਿਆਂ ਨੇ, ਕਿਉਂਕਿ ਹੁਣ ਮੈਂ ਇਹਨਾਂ 'ਤੇ ਪਰਸਨਲੀ ਫੋਕਸ ਕਰਾਂਗੀ ਔਰ ਇਹਨਾਂ ਬੱਚਿਆਂ ਦੇ ਉੱਪਰ ਹੋਰ ਜ਼ਿਆਦਾ ਧਿਆਨ ਦਾਂਗੀ ਤਾਂ ਕਿ ਇਹ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਆ ਸਕਣ ਅਗਲੇ।